ਲੈ ਵੀ ਚੱਲ ਪਏ ਆਪਾਂ ਘਰੇ ਹੁਣ। ਉਹ ਘਰੇ ਕਹਿੰਦੇ ਧਾਰੀਵਾਲ ਚੱਲ ਪਏ, ਮੈਂ ਵੀ ਰੱਜਿਆ ਹੀ ਆ।
ਅੱਖਾਂ ਧੋਂਦਾ ਹੀ ਆ। ਉਹ ਚਾਬੀ ਹੁਣ ਲੈ ਲਈ ਆ ਨਾ ਉੱਥੋਂ ਦੀ।
ਚੱਲ ਪਿਆ। ਹੋਰ ਲੈ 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 ਲਈ। ਸੰਦੀਪ ਨੂੰ ਪਤਾ ਹੋਵੇ ਭਰਾ, ਮੈਨੂੰ ਨੀ ਕੋਈ ਪਤਾ।
ਨਿੱਕੀ ਵੀ ਨਿੱਕੀ ਚਾਬੀ ਵੀ
ਤੁਹਾਨੂੰ ਪਤਾ, ਮੈਨੂੰ ਕੀ ਪਤਾ।
ਨਾ ਤੈਨੂੰ ਦੱਸ ਪੈਂਦੀ ਪਰ।
ਲਾਈਟਾਂ ਨੀ ਅਗਲੇ ਜਗਾਉਂਦੇ, ਜਗਾ ਯਾਰ ਲਾਈਟਾਂ। ਹਾਂ, ਮੰਮੀ ਨੂੰ ਵਿਖਾਈਏ। ਮੰਮੀ ਵਿਚਾਰੀ ਕਿੱਦਾਂ ਸਾਈਕਲ ਫੜ ਫੜ ਕੇ ਆਉਂਦੀ, ਡਰਦੀ ਬੜਾ ਹੀ ਗੁਰੂਆ।
ਉਹ ਉੱਥੋਂ ਉੱਥੋਂ ਗਾੜੀ।
ਅੱਛਾ, ਉਹ ਵੇਖੀ ਵੇਖੀ ਸ਼ੀਸ਼ਾ ਇੱਧਰ ਨਹੀਂ ਆਈ, ਮੂੰਹ ਨਾ ਬਣਾ ਲਈ ਕਿਤੇ ਹੋਰ ਨਾ ਪੰਗਾ ਪੈ।
ਉੱਥੇ ਹੀ ਰਹੋ ਭਲਾ ਜੀ।
ਫੇਰ ਠੀਕ ਹੈ।
ਐ ਆਉਣ ਲੱਗੀ ਆ।
ਅੱਛਾ, ਫਿਰ ਠੀਕ ਹੈ। ਠੀਕ ਆ ਮੰਮੀ, ਓਕੇ ਰਿਪੋਰਟ ਬਣ ਗਿਆ ਉੱਪਰ ਵੇ ਇੱਧਰ
ਹਾਂ, ਵਧੀਆ ਸੋਹਣਾ।
ਸੋਹਣਾ।
ਇੱਥੇ ਬਹਿ ਕੇ ਵੇਖਾਂ ਜਰਾ।
ਬਹਿ ਜਾ, ਬਹਿ ਬਹਿ ਜਾ, ਬੈਠੋ ਬੈਠੋ ਮਹਾਰਾਜ। ਹਾਂਜੀ ਮੈਮ, ਬੈਠੋ ਜੀ।
ਹਾਂਜੀ, ਸਮੂਥਨਿੰਗ ਕਰਾਉਣੀ ਆ? ਤੁਹਾਡੀ ਵਾਈਫ ਕਿੱਥੇ ਆ? ਉਹਨੇ ਕਰਾਉਣੀ ਆ?
ਉਹ ਹਾਂਜੀ ਜੀ, ਉਹ ਸਾਹਮਣੇ।
ਅੱਛਾ, ਹੋਰ?
ਹੋਰ ਕੋਨੇ ਟਿੰਡ ਕਰਾਉਣੀ ਹੈ ਸੰਦੀਪ ਦੀ।
ਨਹੀਂ, ਗਿੱਟਿਆਂ ਨੂੰ ਮੈਲ ਲਾ ਦਿਓ।
ਮੰਮੀ ਦੇ ਦੇਖਣ
ਨਾ ਆਹ ਤੇ ਹੈਗੇ ਗੀਜ਼ਰ ਕਰਕੇ ਰੱਖੀ ਪੌੜੀ।
ਗੀਜ਼ਰ ਕਰਕੇ ਰੱਖਿਆ ਨਾ ਸਿਸਟਮ ਸਾਰਾ ਹੀ। ਠੀਕ ਹੈ, ਓਕੇ ਆ, ਚਲੋ ਠੀਕ ਹੈ। ਪਾਣੀ ਸਮੋਸੇ ਲੈਣ ਆਏ ਆ।
ਨਹੀਂ, ਮੈਂ ਆ ਜਦੋਂ ਬਾਪੂ ਬਾਹਰੋਂ ਗਿਆ ਸੀ ਨਾ, ਜਦੋਂ ਦੁਬਈ ਗਿਆ ਸੀ, ਉਦੋਂ ਆਹ ਟਾਫੀਆਂ ਲੈ ਕੇ ਆਇਆ।
ਬਸ ਉਹ ਲਿਆਂਦੀਆਂ, ਹੋਰ ਕੋਈ ਨਹੀਂ ਲਿਆਂਦਾ। ਲੈ ਤੇ ਲਾ ਕੋਈ ਨਹੀਂ ਲਿਆਂਦਾ, ਉਹ ਲੈ ਕੇ ਆਇਆ।
ਉਹ ਵੀ ਲੈ ਕੇ ਆਇਆ ਬਸ।
ਕਿੱਦਾਂ, ਵਧੀਆ ਬਣ ਗਿਆ? ਚਲੋ ਵਧੀਆ ਚਾਹੀਦਾ। ਠੀਕ ਹੈ ਨਾ?
ਤੂੰ ਕੱਲ ਦਾ ਪੰਗਾ ਨਹੀਂ ਲਾਉਣਾ ਇੱਥੇ।
ਜੈ ਸ਼੍ਰੀ ਅਕਾਲ ਜੀ। ਹਾਂ ਹਾਂ, ਠੀਕ ਠਾਕ, ਬਹੁਤ ਵਧੀਆ। ਹਾਂਜੀ ਪੁੱਤ ਜੀ, ਬੜੀਆਂ ਗੱਲਾਂ ਨਾਲ ਕੀਤੀਆਂ। ਸੇਕ ਲੱਗਦਾ ਹੈ? ਸੇਕ ਲੱਗਦਾ ਹੈ? ਠੰਡ ਲੱਗਦੀ ਹੈ? ਹੈਂ? ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਵਧਾਈਆਂ ਬਾਬੂ ਨੂੰ।
ਧੰਨਵਾਦ ਬਹੁਤ ਭਾਜੀ।
ਵੱਡੇ ਤੋਂ ਲੈ ਕੇ ਨਿੱਕੇ ਤੱਕ
ਲੈ ਆ ਬੰਦ ਕਰੀ ਜੱਸੀ ਇਹਨੂੰ।
ਲੈ ਵੀ ਰੀਬਨ ਤੇ ਬੰਨਤਾ ਹੀ ਉਹ ਲੱਗੇ ਕੱਟਣ ਬਸ। ਹਜੇ ਲੱਗਣਾ ਇੱਕ ਦੋ ਘੰਟੇ, ਇੱਕ ਇੰਚ ਨਹੀਂ ਲੱਭਣ ਡਈ।
ਆ ਜਾਓ। ਉਹ ਉਹਨੂੰ ਫੜਾ ਦੋ, ਉਹਦੀ ਗੱਲ ਆ।
ਕੱਟ ਇੱਕ ਹੱਥ ਪਾ।
ਕੱਟਾ ਹਰ ਗੁਣ ਮੈਂ ਹੱਥ ਪਾ ਜਾ।
ਚਲੋ ਵੀ।
ਇੱਧਰ ਆਓ।
Happy birthday to you, happy birthday to you, happy birthday ਅੱਜ।
ਤੇ ਮੂੰਹ ਤੇ ਮਿੱਠਾ ਕਰ ਲਓ ਇੱਧਰ, ਮੂੰਹ ਤੇ ਮਿੱਠਾ ਕਰ, ਮੂੰਹ ਮਿੱਠਾ ਕਰ ਲਓ ਸਾਰੇ ਜਣੇ।
ਮੂੰਹ ਮਿੱਠਾ ਕਰੋ।
ਲੈ ਮੈਂ ਨਾਲ ਨਾਲ ਭਾਜੀ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਤੁਹਾਨੂੰ ਵਧਾਈਆਂ ਜੀ। ਲੈ ਮੇਰੇ ਬੱਚੇ ਨੂੰ ਵਧਾਈਆਂ।
ਹਰਗੁਣ, ਪਤਾ ਨਹੀਂ ਮਿੱਠਾ
ਕੈਂਚੀ ਇੰਨੀ ਤਿੱਖੀ ਉਸੇ ਵੇਲੇ ਕੱਟੇਗੀ।
ਮੁਬਾਰਕਾਂ ਸਾਰਿਆਂ ਨੂੰ।
ਮਾਰੋ ਇਹ ਹੈਗਾ ਤੁਹਾਨੂੰ ਬਹੁਤ
ਲੱਖ ਲੱਖ ਵਧਾਈਆਂ।
ਵਧਾਈਆਂ ਹੋਣ ਬਾਬੂ ਜੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਕਰੋ।
ਹਾਂ, ਮੈਂ ਤੁਹਾਨੂੰ ਕੀ ਹੂੰ
ਚੱਲ ਬਈ।
ਇਹ ਸਾਰੇ ਯਾਰ ਲੱਲਾ,
ਆਈਓ ਕਰ ਗੱਲ।
ਕੋਈ ਨਹੀਂ ਆ।
ਤੈਨੂੰ ਪਤਾ ਨੀ ਲੱਗਣਾ ਸਦਾ ਹੋ ਗਿਆ, ਰੁਕ ਤੇ ਜਾ ਜੇ।
ਤੈਨੂੰ ਫੋਨ ਹੈ, ਚਾਕਲੇਟ ਲੱਗੀ ਤੈਨੂੰ।
ਮੈਂ ਵੀ ਕਰ ਗੱਲ ਕੇਕ।
ਚਲੋ ਆ ਕੇ ਕਰ ਕਰਦੇ।
ਹੋ ਜਾ ਪਹਿਲਾਂ ਕਰਵਾ।
ਲਾ ਦੋ ਮੋਮਬੱਤੀਆਂ।
ਇੱਕ ਇੱਕ ਇਹੀ ਜਗਾ ਲੈਨੇ ਵੱਡੀ ਆ ਰਹਿਣ ਦੇ।
ਜਿਉਂ ਦੂਜੇ ਸੋ
ਇੱਧਰ ਠੰਡ ਬਹੁਤ ਹੈ
ਚਲੋ
ਔਰ ਮ- ਮਾਚਿਸ ਹੈਗੀ?
ਨਾ।
ਤੇ ਤੁਸੀਂ ਲੈ ਕੇ ਨਹੀਂ ਆਏ?
ਮਾਚਿਸ।
ਇੱਥੇ ਰੱਖਣੀ ਚਾਹੀਦੀ ਤੁਹਾਨੂੰ ਕਿ।
ਮਾਚਿਸ ਮਾਚਿਸ।
ਮਾਚਿਸ ਤੇ ਨਹੀਂ ਆ ਉਹ, ਨਹੀਂ ਤੇ ਲਿਆ ਉਹ ਹੀਟਰ ਲਾਗੋਂ ਲਾਇਆ ਅੱਗ।
ਜੱਜੀ
ਉਹ ਨਹੀਂ ਲੈ, ਨਹੀਂ ਚੱਲਣੀ ਨਹੀਂ, ਉਹ ਨਹੀਂ ਚੱਲਣੀ। ਨਹੀਂ, ਮੈਂ ਕਿਹਾ ਯਾਰ ਹੁਣ ਨਹੀਂ ਇੰਨਾ ਕੋਈ ਸਲੂਨ ਤੇ ਹੁਣ ਪਤਾ ਨਹੀਂ।
ਰਹਿਣ ਤੋਂ ਮੱਚ ਨਹੀਂ ਹੈਗਾ।
ਤੇ ਡੱਬੀ ਦਾ ਮਸਲਾ ਪੈ ਗਿਆ ਈ ਹੁਣ।
ਡੱਬੀ ਦਾ ਮਸਲਾ ਪੈ ਗਿਆ।
ਚਲੋ ਕੋਈ ਨਹੀਂ, ਡੱਬੀ ਦਾ ਪੈਕ ਮਸਲਾ ਕੋਈ ਚੱਕਰ ਨਹੀਂ, ਏਦਾਂ ਕੱਟੋ।
ਇੱਥੇ ਆਓ ਤੁਸੀਂ।
ਸਾਸੇ ਚੱਲੀ ਵੀ ਲੁੱਲੀ ਲੰਗੜੀ ਕਿਵੇਂ। ਚਲੋ ਜੀ, ਅੱਲਾ ਕਰੋ ਏਦਾਂ ਹੀ। ਚਲੋ,
ਚਲੋ। ਚੱਲ।
Welcome ਬੋਲਾ।
welcome glow up
Welcome
Welcome.
studio, glow up studio.
ਹਾਂ।
Dhariwal.
Glow up studio Dhariwal. Happy birthday ਮਾਲਕਾਂ ਨੇ ਮਾਲਕਾਂ
ਚੱਲ ਮਤ।
ਵਧਾਈਆਂ ਹੋਣ ਹਰ ਗੁਣ।
ਆਹ।
ਤੁਹਾਨੂੰ ਵਧਾਈਆਂ।
ਚਲੋ ਪਾ ਲਓ।
ਚਲੋ ਨਹੀਂ, ਚਲੋ।
Happy birthday to you.
ਹੂੰ।
ਜਾਂ ਮੈਂ ਆਪਣੇ ਗੱਗੂ ਨੂੰ
ਚੋਕਲੇਟ ਦੀ ਸ਼ੌਕੀਨ ਹੀ ਆ ਜਿਆਦੀ।
ਕੀ ਹੋਇਆ ਹਰਗੁਣ? ਕੀ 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 ਹੋ ਗਿਆ ਵਾ?
ਆ ਵੇ ਤੇਰਾ ਹੀ ਹੈ।
ਕੀ ਕੀ ਕਰਤਾ ਵਾ? ਕੀ ਕਰਤਾ ਵਾ?
ਦੇ ਦੋ ਇੱਕ ਇਹਨੂੰ ਕੌਣ?
ਆਹ। ਨਾ, ਇਹਨੂੰ ਰਹਿਣ ਦੇ, ਇਹਨੂੰ ਰਹਿਣ ਦੇ।
ਰੁਕ ਜੋ, ਸੁਣ ਤੇ ਲੈਣ ਦੋ ਕੀ ਕਹਿਣ ਦੀ ਹੈ।
ਕਾਲਾ ਜਿਹਾ ਨੇ ਖਾਣਾ ਜਿਹੜਾ ਲਾ ਕੇ।
ਇਹਨੇ ਖਾਣਾ ਖੁਣਾ ਹੈ ਨਹੀਂ।
ਤੁਸੀਂ ਖਾ ਲਿਓ, ਅਸੀਂ ਖਾ।
ਲੈ ਵੀ ਇੱਧਰ ਲੈਂਦੀ ਚਾਹ ਤੇ ਚਾਹ ਗਰਮ ਆ ਤੇ ਆ ਕੀ ਓਏ, ਆ ਕੀ ਆ?
ਤੇ ਆ ਗਾੜੀ ਵੇਖਿਓ। ਆ ਕੀ ਆ? ਸੱਪ ਹੀ ਓ।
ਹੈਂ, ਇਹ ਗੱਡੀ ਕਿਸੇ ਨੇ ਪੈਟਰੋਲ ਪੈਟਰੋਲ ਲੀਕ ਹੋ ਗਿਆ ਏ ਤੇ ਨਹੀਂ।
ਆ ਸੱਪ ਨੇ ਪੈਟਰੋਲ ਲੀਕ ਹੋਇਆ ਨਾ ਕਿਸੇ ਦਾ। ਹਾਂ, ਮੈਂ ਡਰ ਗਿਆ, ਮੈਂ ਵੀ ਕੀ।
ਹਾਂ ਚਲ। ਆ ਇੱਧਰ ਖਾਦੇ ਜਾ ਰਹੇ ਨੇ ਸਮੋਸੇ। ਚਟਨੀ ਮੈਂ ਹੁਣ ਕੌਲੀਆਂ ਕਰਨੀਆਂ, ਇੰਨੀਆਂ ਜ਼ਿਆਦਾ ਹੈ ਨਹੀਂ।
ਮੋਟੇ ਤੋਂ ਬਹੁਤ ਭਾਈ ਉਹਨਾਂ ਨੂੰ ਤੇ ਪੰਜ ਰੱਖੋ।
ਲੈ ਵੀ ਹੁਣ ਚੱਲੇ ਘਰਾਂ ਨੂੰ।
ਆ ਆ ਤੁਸੀਂ ਇੱਥੇ ਰੱਖਣੇ ਤੇ
ਬਸ ਠੀਕ, ਘਰੇ ਰੱਖ ਲਾ ਆਪਣੇ, ਇੱਕ ਦੋ ਰੱਖ ਲਓ, ਬੜੇ ਆ ਇੱਥੇ।
ਨਹੀਂ, ਇੱਥੇ ਨਹੀਂ ਤੈਨੂੰ
ਕੋਈ ਨਹੀਂ, ਇੱਥੇ ਲੈ ਲਾਂਗੇ, ਹੋਰ ਲੈ ਲਾਂਗੇ, ਵੇਖ ਲਾਂਗੇ, ਹੋਰ ਹੋਰ ਵੇਖ ਲਾਂਗੇ, ਲੈ ਲਾਂਗੇ। ਜੇ ਇੱਥੇ ਰੱਖਣੇ, ਇੱਥੇ ਰਹਿਣ ਦੇ ਪਏ, ਕਿਹੜੇ ਖਰਾਬ ਹੋਣ ਡੇ, ਰਹਿਣ ਦੇ ਇੱਥੇ ਪਿਆ, ਹਾਂ, ਇੱਥੇ ਰਹਿਣ ਦੋ।
ਇੱਥੇ ਰੱਖ ਲਓ ਮੈਂ
ਹਾਂ, ਅਰਦਾਸ ਕਰਤੀ ਡੈਡੀ ਨੇ? ਡੈਡੀ ਨੇ ਕਰਨੀ ਤੇ ਡੇ ਅਰਦਾਸ ਕਰਨ ਕਰਤੀ ਕਰਤੀ। ਚੱਲ ਪਏ ਹੁਣ ਆਪਾਂ ਧਾਰੀਵਾਲ ਤੋਂ, ਤੇ ਪਹਿਲਾਂ ਪੈਟਰੋਲ ਪੰਪ ਤੇ ਤੇਲ ਪਵਾ ਰਹੇ ਆ, ਤੇਲ ਪਾ ਕੇ ਫਿਰ ਚੱਲੀਏ। ਧੁੰਦ ਬਹੁਤ ਜ਼ਿਆਦਾ ਪੈ ਗਈ, ਅੱਤ ਹੋ ਗਈ ਅੱਜ ਫੇਰ। ਲੈ ਵੀ ਧਾਰੀਵਾਲ ਵਾਲੇ ਆਜੋ ਯਾਰ, ਕਰਤੀ ਜੀ ਓਪਨਿੰਗ ਫਿਰ, ਠੀਕ ਆ। ਤੇ ਕੰਟੈਕਟ ਨੰਬਰ ਤੁਸੀਂ ਦੇਖ ਸਕਦੇ ਜੋ। ਲੈ ਵੀ ਭਰਾ ਹੇਅਰ ਡਰੈਸਰ ਇਹ ਇੱਥੇ ਰਿਹਾ ਕਰੂਗਾ, ਠੀਕ ਆ ਹੁਣ। ਤੇ ਅੱਜ ਪਹਿਲਾ ਦਿਨ ਭਰਾ ਦਾ, ਤੇ ਇਹਨਾਂ ਨੂੰ ਇੱਕ ਚਾਹ ਦੀ ਪੈ ਵੀ ਗਈ ਹੈ, ਪਰ ਲੋੜੀ ਲੰਘੀ, ਧੁੱਪ ਲੱਗ ਗਈ, ਉਹ ਕੰਮ ਹੋ ਗਿਆ ਵੇਲਾ।
ਚਾਹ ਦੀ ਹੁਣ ਕੀ ਕਰੀਏ ਭਰਾ, ਧੁੱਪ ਲੱਗ ਗਈ ਆ। ਚੱਲ ਕੋਈ ਗੱਲ।
ਇੱਕ ਵੇਖ ਲੈ ਲੋਕੇਸ਼ਨ ਕਿੰਨੀ ਘੈਂਟ ਆ, ਸੂਬੇ ਦੇ ਤੈਨੂੰ ਨਾਲ ਰੱਖਿਆ ਬਿਲਕੁਲ, ਠੀਕ ਨੀ ਗੱਲ?
ਅੱਛਾ ਠੀਕ ਹੈ, ਸੀਵੇ ਨਾਲ ਲਾਉਂਦੇ ਰਹੋ ਭਾਵੇਂ ਰੁੜ ਕੇ ਆਈ।
ਹਰ ਹਾਂ ਫ੍ਰੀ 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 ਥ੍ਰੈਡਿੰਗ ਬਿਲਕੁਲ ਫ੍ਰੀ ਦਿੱਤੀ ਜਾਊਗੀ ਕਿਸੇ ਵੀ ਸਰਵਿਸ ਦੇ ਨਾਲ। ਤੇ ਬਾਕੀ ਸਮੂਥਿੰਗ ਜਿਹੜੀ ਆਪਾਂ ਦੋ ਹਜ਼ਾਰ ਰੁਪਏ ਦੇ ਵਿੱਚ ਦੇ ਰਹੇ ਹਾਂ। ਗਲੋ ਅਪ ਸਟੂਡੀਓ ਧਾਰੀਵਾਲ, ਤੇ ਆਫਰ ਰਹੂਗੀ ਸੋਲਾਂ ਤੇ ਸਤਾਰਾਂ ਤਰੀਕ ਦੀ ਜਨਵਰੀ ਦੀ। ਵੜਦੇ ਵੜਦੇ ਸ਼ਰਾ ਮੈਟ ਵੜਦੇ ਚੰਗੀ ਤਰ੍ਹਾਂ ਲੈ ਲੈ ਨਜ਼ਾਰੇ ਬੰਤੇ, ਠੀਕ ਆ।
ਕਹਾ
ਨਹੀਂ ਨਹੀਂ ਰਾਜਾ ਇੱਧਰ ਫੁਲਕੇ ਲੱਗਾ ਲਾਉਣ,
ਬੰਦਾ ਘਰ ਇਹਨਾਂ ਕੋਲ ਕੰਮ ਕਰ।
ਕੰਮ ਕਰਦਾ ਵੇਖ ਲੈ ਏਡਿਆ। ਨਹੀਂ ਵੀਰ, ਸਾਰੇ ਇਹ ਵੀ ਚੰਨੀ ਆ ਵੀ ਸਾਰੇ ਕੰਮ ਕਰਨੇ, ਨਾਨ ਵੀ ਬਣਾਏ ਆ, ਸਮੂਥਿੰਗ ਵੀ ਕੀਤੀਆਂ ਆ, ਠੀਕ ਨੀ ਗੱਲ? ਸਭ ਕੁਝ ਕਰ ਲਈਦਾ ਕਹੋ ਜ਼ਿੰਦਗੀ 'ਚ ਨਾ, ਜਿੰਨੇ ਕੰਮ ਦੀ ਜਾ ਸਕ ਲਓ ਓਨੇ ਥੋੜੇ ਕਿ ਨਹੀਂ ਭਾਜੀ?
ਮੈਂ ਕਹਿੰਦਾ
ਸਹੀ ਗੱਲ, ਸਹੀ ਗੱਲ। ਰੋਟੀਆਂ ਵੀ ਲਵਾ ਲੂ ਕੇ ਆਪੇ ਲੈ ਆਏ ਆ। ਆ ਭਰਾ ਲੈ ਵੀ ਅੱਜ ਇੱਕ ਕਲਾਇੰਟ ਆਇਆ ਸੀਗਾ ਤੇ ਕੰਮ ਆਪਣਾ ਤੁਰ ਪਿਆ ਮਹਾਰਾਜ ਦੀ ਕਿਰਪਾ ਦੇ ਨਾਲ, ਬੋਣੀ ਹੋ ਗਈ ਹੈ।
ਬੋਣੀ ਕਰਾਤੀ ਬਾਬਾ ਜੀ।
ਤੇ ਸੋ ਹੁਣ ਕੱਲ੍ਹ ਆਉਂਦੇ ਆ, ਹੁਣ ਚੱਲੇ ਆ ਵੀ ਛੇ ਵੱਜ ਗਏ ਨੇ, ਠੀਕ ਹੈ। ਫਿਲਹਾਲ ਸਿਆਲ ਦੇ ਵਿੱਚ ਇਹੋ ਟਾਈਮਿੰਗ ਰਹੂਗੀ ਦਸ ਤੋਂ ਛੇ, ਤੇ ਥੋੜ੍ਹਾ ਜਿਹਾ ਟਾਈਮ ਲੰਘਦਾ ਆ ਤੇ ਉਸ ਤੋਂ ਬਾਅਦ ਫਿਰ ਟਾਈਮਿੰਗ ਵਧਾ ਦੇਣੀ, ਫਿਰ ਦਸ ਤੋਂ ਸੱਤ, ਸਾਢੇ ਸੱਤ ਦਾ ਟਾਈਮ ਕਰ ਦੇਣਾ। ਸੋ ਚੱਲੇ ਹਾਂ ਹੁਣ ਆਪਾਂ। ਆ ਸ਼ੀਸ਼ਾ ਰਹਿ ਗਿਆ ਲੱਗਣ ਵਾਲਾ, ਹੁਣ ਇਹਨੂੰ ਵੀ ਲਵਾਉਂਦੇ ਆ ਯਾਰ। ਆਈ ਨਹੀਂ ਮੰਮਾ, ਨਹੀਂ ਆਈ?
ਕਿੱਥੇ ਆ ਉਹ ਮੰਮਾ?
ਕੌਣ? ਮੰਮਾ ਆਈ ਨਹੀਂ? ਮੰਮਾ ਨਹੀਂ, ਮੰਮਾ ਨਹੀਂ ਆਏ ਹੈ। ਮੰਮਾ ਕਿੱਥੇ ਗਏ? ਕਿੱਥੇ ਗਏ ਮੰਮਾ? ਜਾ ਮੰਮਾ ਨੂੰ ਮੱਛੀ ਪਾ ਲਓ ਨਾ।
ਮੰਮਾ ਤੇ ਮੇਰੇ ਵਾਸਤੇ ਕੀ ਲੈ? ਮੈਨੂੰ ਪਹਿਲਾਂ ਪਤਾ ਸੀ ਮੇਰੇ ਉਹ ਗੁਰੂ ਹੋਈ। ਮੰਮਾ ਕੀ ਲੈ ਜੇ? ਕੁਛ ਵੀ ਨਹੀਂ।
ਚੀਜੀ ਨਹੀਂ ਲਾਂਦੀ, ਚੀਜੀ ਲਾਂਦੀ ਨਹੀਂ ਮੰਮਾ ਨੇ, ਕੋਈ ਚੀਜੀ ਨਹੀਂ ਲਾਂਦੀ।
ਗੱਡੀ ਮੰਮਾ। ਉਹ
ਹਾਂ।
ਗੰਦੀ ਮੰਮਾ ਹੈ ਮੇਰੀ।
ਮੰਮਾ ਛੋਨੇ ਆ।
ਨਹੀਂ, ਮੈਨੂੰ ਚੀਜ਼ੀ ਨਹੀਂ ਲਾ ਕੇ ਦਿੰਦੇ।
ਕੱਲ ਕਿੰਨੇ ਲਿਆ ਕੇ ਦਿੱਤੀ? ਮੰਮਾ ਨੇ ਲਿਆ ਕੇ ਦਿੱਤੀ।
ਇਹ ਹੱਥ ਬੜੇ ਠੰਡੇ ਈ।
ਇੱਕ ਗੁੱਤ ਦੇ ਵਿੱਚ ਹਰਗੁਣ ਸੋਹਣੀ ਲੱਗਦੀ ਹੁਣ ਨੀ, ਦੋ ਦੋ ਨਹੀਂ ਹੁਣ ਜੱਚਦੀਆਂ, ਹੁਣ ਇੱਕ ਗੁੱਤ ਸੋਹਣੀ ਲੱਗਦੀ ਮਗਰ ਹਨਾ।
ਹੂੰ।
ਹਾਂ। ਮੰਮੀ ਨੇ ਤੇ ਚੰਗਾ ਨਾਟਕ ਨੂਟਕ ਜਿਹਾ ਵੇਂਦੀ ਰਹਿੰਦੀ ਹੁਣ ਸਾਡੇ ਵਾਲੇ ਕਮਰੇ 'ਚ ਇੱਧਰ ਆਣ ਕੇ ਵਧੀਆ ਲੱਗਦਾ। ਚਲੋ ਭਰਾ ਵੇਖਿਆ ਕਰੇ, ਮੈਨੂੰ ਤੇ ਆਪ ਚੰਗਾ ਲੱਗਦਾ ਹੈ।
ਅਜੇ ਸਵੇਰ ਦਾ ਨਹੀਂ ਵੇਖਿਆ ਹੁਣ ਹੀ ਆ ਤੇਰਾ ਤੁਹਾਡੇ ਆਇਆ ਹੀ ਫੇਰ ਲਾਇਆ।
ਨਹੀਂ, ਵੇਖੋ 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 ਵੇਖੋ। ਨਹੀਂ, ਮੈਂ ਕਿਹਾ ਮੈਨੂੰ ਚੰਗਾ ਲੱਗਦਾ ਤਾਂ ਇੱਥੇ ਆਣ ਕੇ ਬੈਠ ਕੇ ਬੈਠ ਕੇ ਵੇਖਣ ਦੀ ਨਾ, ਮੈਨੂੰ ਵਧੀਆ ਲੱਗਦਾ। ਮਾਤਾ ਮੇਰੀ ਮੇਰੇ ਕਮਰੇ 'ਚ ਆਣ ਕੇ ਵੇਖਣ ਡਈ ਹੈ, ਚਾਅ ਚੜ ਜਾਂਦਾ।
ਹੂੰ।
ਹੋਰ ਕੀ ਆ, ਉਹ ਲੈ ਆਈ ਦੁੱਧ।
ਹਾਂ, ਕੱਪੜੇ ਜੋੜ ਕੇ ਆਈ ਹਾਂ ਉਧਰੋਂ।
ਏਦਾਂ ਅੱਜ ਪੁੱਤ ਸੋਹਣਾ ਬੜਾ ਲੱਗਣ ਡਿਆ। ਸਿਰ ਕਿੰਨੇ ਵਾਇਆ ਵਾ? ਹੈਂ, ਹੁਣ ਨਹੀਂ ਬੋਲਣਾ। ਸਿਰ ਕਿੰਨੇ ਵਾਇਆ? ਕੀ ਹੈ ਪੁੱਤ? ਕੀ ਗੱਲ ਹੋਈ ਧੀ ਨੂੰ? ਰੁੱਸ ਗਈ ਹੈ? ਕੀ ਹੋਇਆ?
ਰੋਸ਼ਨੀਆਂ ਮੈਂ ਤੇ ਚੀਜ਼ੀ ਨਹੀਂ ਲੈ ਕੇ ਦਿੰਦੇ।
ਕਿਉਂ?
ਰੁੱਸ ਗਈ ਹੈ ਭਾ, ਤੁਸੀਂ ਚੀਜ਼ ਨਹੀਂ ਨਾ ਲਿਆ ਕੇ ਤੇ ਤਾਂ ਰੁੱਸੀ ਹੈ ਕੁੜੀ। ਹਾਂ, ਬਾਬੇ ਦੀ ਮਿਹਰ ਨਾਲ ਠੀਕ ਸੀਗਾ ਕੰਮ ਅੱਜ ਨਵੇਂ ਸਲੂਨ ਤੇ। ਹਾਂਜੀ ਡੈਡੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ।
ਹਾਂ, ਚੀਜ਼ੀ ਐ ਵੇਲੇ ਨਹੀਂ ਖਾਣੀ ਕੋਈ ਹੈਂ।
ਠੀਕ ਚੱਲਿਆ ਸੀ, ਆਇਆ ਕੋਈ ਗਾਹਕ?
ਹਾਂ ਹਾਂ ਹਾਂ, ਆਇਆ ਠੀਕ ਸੀਗਾ ਅੱਜ, ਮਤਲਬ ਸ਼ੁਰੂਆਤ ਚੰਗੀ ਹੈਗੀ ਮਹਾਰਾਜ ਦੀ ਮਿਹਰ ਦੇ ਨਾਲ।
ਚਲੋ ਵਧੀਆ, ਚਲੋ ਚੰਗਾ ਹੀ ਆ, ਉਹਦੀ ਸਭ ਉਹਦਾ ਓਟ ਆਸਰਾ ਸਤਿਗੁਰ ਸੱਚੇ ਪਾਤਸ਼ਾਹ।
ਆਏ ਤੇ ਗੱਲ ਸਹੀ। ਕੀ ਹੈ ਯਾਰ ਹਰਗੁਣ, ਨਹੀਂ ਪੁੱਤ, ਏਦਾਂ ਹੱਥ ਨਹੀਂ ਮਾਰੀ ਦੀ ਚੀਜ਼ ਐ ਵੇਲੇ ਨਹੀਂ ਖਾਣੀ, ਰਾਤ ਨਹੀਂ ਖਾਣੀ ਹੁਣ। ਹਾਂ,
ਹੁਣ ਇਹ ਤੇ ਜੇ ਖਾ ਲਈਏ।
ਹੁਣ ਨਹੀਂ ਕੋਈ ਵੀ ਖਾਣਾ, ਹੁਣ ਤੇ ਮੈਂ ਲਿਆ ਕੇ ਨੀ ਨਾ ਦੇਣਾ ਕੁਛ ਵੀ ਹੁਣ।